ਤੁਹਾਨੂੰ ਸ਼ਹਿਰ ਦਾ ਭਾਦਲਾ ਅੱਜ ਟੋਟਾ ਦਿਖਾਉਂਦੇ ਆ, ਜਿਹਨੂੰ ਭਾਦਲਾ ਚੌਂਕ ਕਿਹਾ ਜਾਂਦਾ, ਜਿਹਦੀ ਹਾਲਤ ਇੰਨੀ ਬਦਤਰ ਹੈ ਵੀ ਇਹ ਲਵਾਰਸ ਹਾਲਤ ਦੇ ਵਿੱਚ ਹੈ। ਇਹ ਨਾ ਤਾਂ ਇਹ ਨੈਸ਼ਨਲ ਹਾਈਵੇ ਦੇ ਅੰਡਰ ਆਉਂਦਾ, ਨਾ ਗੋਬਿੰਦਗੜ੍ਹ ਨਗਰ ਕੌਂਸਲ ਦੇ ਅੰਡਰ ਆਉਂਦਾ, ਨਾ ਖੰਨਾ ਨਗਰ ਕੌਂਸਲ ਦੇ ਅੰਡਰ ਆਉਂਦਾ, ਕਿਉਂਕਿ ਇੱਥੇ ਜਦੋਂ ਸੜਕ ਬਣਾਉਣੀ ਹੁੰਦੀ ਆ, ਉਹਦਾ ਟੋਲ ਟੈਕਸ ਲੋਕਾਂ ਤੋਂ ਲੈ ਲਿਆ ਜਾਂਦਾ ਤੇ ਸੜਕ ਜਿਹੜੀ ਹੈਗੀ ਆ ਉਹ ਬਣਾ ਦਿੱਤੀ ਜਾਂਦੀ ਆ। ਇੱਥੇ ਵੱਡੇ ਵੱਡੇ ਟਰੱਕ ਲੰਘਦੇ ਨੇ, ਕਾਰਾਂ ਲੰਘਦੀਆਂ ਨੇ, ਜਿਨ੍ਹਾਂ ਦਾ ਰੋਜ਼ ਨੁਕਸਾਨ ਹੁੰਦਾ। ਕਈ ਵਾਰ ਦੋ ਪਹੀਆ ਵਾਹਨ ਆ, ਜਿਵੇਂ ਹੁਣ ਆਟੋ ਲੰਘ ਰਿਹਾ, ਇਹਦੇ ਵਿੱਚੋਂ ਸਵਾਰੀਆਂ ਗਿਰ ਕੇ ਥੱਲੇ ਵੀ ਜ਼ਖਮੀ ਹੋਈਆਂ ਨੇ। ਇੱਥੋਂ ਨਗਰ ਕੌਂਸਲ ਗੋਬਿੰਦਗੜ੍ਹ ਦੀ ਗੱਡੀਆਂ ਵੀ ਲੰਘਦੀਆਂ ਨੇ ਤੇ ਨਗਰ ਕੌਂਸਲ ਖੰਨਾ ਦੀ ਗੱਡੀਆਂ ਵੀ ਲੰਘਦੀਆਂ ਨੇ ਤੇ ਨੁਕਸਾਨ ਬਹੁਤ ਹੋ ਰਿਹਾ। ਇਹਦੇ ਵੱਲ ਕੋਈ ਵੀ ਬੰਦਾ ਜਿਹੜਾ ਹੈਗਾ ਧਿਆਨ ਨਹੀਂ ਦੇ ਰਿਹਾ, ਕਿਉਂਕਿ ਇਹ ਲਵਾਰਸ ਜਗ੍ਹਾ ਹੈ। ਮੈਂ ਇੱਥੋਂ ਰੋਜ਼ ਦੀ ਲੰਘਦਾ ਤੇ ਰੋਜ਼ ਦਾ ਜਿਹੜਾ ਹੈਗਾ ਇੱਥੇ ਪਹਿਲੀ ਗੱਲ ਤਾਂ ਇੰਨੀ ਧੂੜ ਮਿੱਟੀ ਉੱਡਦੀ ਆ। ਤੇ ਆਹ ਦੇਖੋ, ਵਾਹਨ ਤੁਹਾਡੇ ਸਾਹਮਣੇ ਲੰਘ ਰਹੇ ਨੇ। ਹੁਣ ਉਹ ਸਕੂਲ ਬੱਸ ਆ ਗਈ ਤੇ ਇਹਦੇ ਵਿੱਚ ਛੋਟੇ ਛੋਟੇ ਬੱਚੇ ਵੀ ਸਵਾਰ ਹੁੰਦੇ ਨੇ। ਬੱਸਾਂ ਕਿੰਨੀ ਜ਼ੋਰ ਨਾਲ ਥੱਲੇ ਵੱਜਦੀਆਂ ਨੇ, ਐਡੇ ਐਡੇ ਟੋਏ ਪਏ ਪਏ ਨੇ। ਤੇ ਜ਼ਰੂਰੀ ਨਹੀਂ ਵੀ ਇਹ ਮੀਂਹ ਪਿਆ ਤੇ ਮੀਂਹ ਦੇ ਬਾਅਦ ਟੋਏ ਹੋਏ ਨੇ, ਇਹ ਸਾਰੀ ਰੋਡ ਦਾ ਹਾਲ ਇਹੀ ਹੈ। ਤੇ ਦੋ ਪਹੀਆ ਵਾਹਨ ਹੋਵੇ, ਆਟੋ ਰਿਕਸ਼ਾ ਹੋਵੇ, ਕਿਸੇ ਨੇ ਕੋਈ ਰੇਹੜੀ ਤੇ ਸਮਾਨ ਲੈ ਕੇ ਜਾ ਰਿਹਾ, ਕੋਈ ਸਬਜ਼ੀ ਭਾਜੀ ਕਿਸੇ ਦੇ ਸਮਾਨ ਲੱਦਿਆ ਹੋਇਆ, ਲੋਕ ਇੱਥੇ ਡਿੱਕ ਡੋਲੇ ਖਾਂਦੇ ਜਾਂਦੇ ਨੇ। ਤੇ ਇੱਥੋਂ ਹੁਣ ਥੋੜ੍ਹੀ ਦੇਰ ਬਾਅਦ ਦੇਖਿਓ, ਨਗਰ ਕੌਂਸਲ ਦੀ ਜਿਹੜੀ ਉਹ ਪਾਣੀ ਛਿੜਕਣ ਵਾਲੀ ਮਸ਼ੀਨ ਆ, ਉਹ ਲੰਘੂਗੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਜੀ ਪੀ ਐਸ ਸਕੂਲ ਤੋਂ ਬਾਅਦ ਜਿਹੜਾ ਹੈਗਾ ਉਹ ਖੰਨਾ ਸ਼ੁਰੂ ਕਹਿੰਦੇ ਨੇ ਵੀ ਖੰਨਾ ਆ ਜਾ ਰਹੀ ਆ। ਦੇਖੋ, ਵੈਨ ਜਾ ਰਹੀ ਹੈ, ਮਿਊਨਸੀਪਲ ਕੌਂਸਲ ਗੋਬਿੰਦਗੜ੍ਹ ਲਿਖਿਆ ਹੋਇਆ, ਇਹ ਪਾਣੀ ਛਿੜਕਦੀ ਜਾ ਰਹੀ ਹੈ। ਤੇ ਜੇ ਇਹਨਾਂ ਨੂੰ ਕਿਹਾ ਜਾਵੇ ਵੀ ਆ ਸਰਵਿਸ ਰੋਡ ਤੇ ਜਿਹੜੀ ਰੋਡ ਖਰਾਬ ਹੈ, ਵੀ ਨਗਰ ਕੌਂਸਲ ਗੋਬਿੰਦਗੜ੍ਹ ਇਹਨੂੰ ਸਹੀ ਕਰਾਵੇ, ਉਹ ਕਹਿ ਦਿੰਦੇ ਨੇ ਜੀ ਖੰਨੇ ਵਾਲਿਆਂ ਦਾ ਪਾਸਾ, ਉਹ ਦੇਖਣਗੇ ਆਪੇ। ਹੁਣ ਇੱਥੋਂ ਖੰਨੇ ਵਾਲਿਆਂ ਦੀ ਬੱਸ ਵੀ ਲੰਘਦੀ ਆ, ਉਹ ਜਿਹੜੀ ਪਾਣੀ ਛਿੜਕਣ ਵਾਲੀ, ਕਿਉਂਕਿ ਆਪਾਂ ਇੱਥੋਂ ਰੋਜ਼ ਲੰਘੀਦਾ, ਅਸੀਂ ਰੋਜ਼ ਇਹੀ ਕੁਝ ਦੇਖਦੇ ਹਾਂ। ਤੇ ਇਹ ਇੱਥੇ ਟੋਏ ਜਿਹੜੇ ਬੜੇ ਬੜੇ ਪਏ ਹੋਏ ਨੇ, ਕੋਈ ਨਹੀਂ ਇੱਥੇ ਦੇਖਦਾ। ਤੇ ਜਿਹੜਾ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਸੀ ਵੀ ਜਿਹੜਾ ਆਹ ਰੋਡ ਹੈ, ਜਿਹੜਾ ਨਾਲ ਸਰਵਿਸ ਰੋਡ ਤੇ ਇੰਟਰਲੋਕਿੰਗ ਟਾਈਲਾਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ, ਉਹ ਗੋਬਿੰਦਗੜ੍ਹ ਨਗਰ ਕੌਂਸਲ ਲਗਾ ਰਹੀ ਹੈ। ਕੀ ਗੱਲ, ਸਰਵਿਸ ਰੋਡ ਤੇ ਇੰਟਰਲੋਕਿੰਗ ਟਾਈਲਾਂ ਲਗਾਉਣ ਦਾ ਤਾਂ ਸਾਡੇ 'ਚ ਹੱਦ ਪਤਾ ਲੱਗ ਜਾਂਦੀ ਹੈ ਵੀ ਸਾਡੀ ਹੱਦ ਦੇ ਅੰਦਰ ਆ ਇਹ, ਪਰ ਜਿੱਥੇ ਤੱਕ ਸੜਕਾਂ ਟੁੱਟੀਆਂ ਨੇ, ਨਾ ਨੈਸ਼ਨਲ ਹਾਈਵੇ ਦੇਖਦਾ ਨਾ ਨੈਸ਼ਨਲ ਹਾਈਵੇ ਦੇਖਦਾ ਤੇ ਨਾ ਨਗਰ ਕੌਂਸਲ ਖੰਨਾ ਗੋਬਿੰਦਗੜ੍ਹ ਦੇਖਦੀ ਹੈ। ਇਹਨਾਂ ਵਿੱਚੋਂ ਜਿਹੜੇ ਸਾਰੇ ਅਧਿਕਾਰੀ ਨੇ ਉਹ ਉਹ ਮਤਲਬ ਰੋਜ਼ ਇੱਥੋਂ ਲੰਘਦੇ ਹੀ ਹੋਣੇ ਨੇ, ਇਹ ਲੰਘਦੇ ਨੇ। ਕੀ ਗੱਲ, ਉਹਨਾਂ ਨੂੰ ਇਸ ਰੋਡ ਦੀ ਹਾਲਤ ਦਾ ਪਤਾ ਨਹੀਂ ਲੱਗਦਾ? ਇੰਨੀ ਧੂੜ ਮਿੱਟੀ ਲੋਕਾਂ ਦੇ ਮੂੰਹ ਤੇ ਪੈਂਦੀ ਹੈ। ਇਸ ਤੋਂ ਬਾਅਦ ਪੀਰ ਬਾਬਾ ਗੱਜੂ ਸ਼ਾਹ ਰੋਡ ਹੈ ਇਹਦੇ ਪਰਲੇ ਪਾਸੇ, ਉਸ ਦਾ ਹਾਲ ਵੀ ਇਸ ਤੋਂ ਬਦਤਰ ਹੈ। ਉੱਥੇ ਰਾਤ ਨੂੰ ਟਰੱਕ ਇੰਨੇ ਰੋਂਗ ਸਾਈਡ ਜਾਂਦੇ ਨੇ, ਉੱਥੇ ਲੰਬਾ ਜਾਮ ਲੱਗ ਜਾਂਦਾ, ਸਾਰੇ ਟ੍ਰੈਫਿਕ ਅਧਿਕਾਰੀ ਛੁੱਟੀ ਤੇ ਚਲੇ ਜਾਂਦੇ ਨੇ। ਕੀ ਬਣੂ?